ਗੱਟੂ ਦੇਣ ਲੱਗਾ ਵੇ, ਆਉਂਦਿਆਂ ਈ ਗੱਟੂ ਹੱਥ ਤੇ ਸੁੱਟੋ। ਵਧੀਆ ਵਧੀਆ ਹੁੰਦੇ। ਇੱਧਰ ਪ੍ਰਧਾਨ ਸਾਹਿਬ ਆਪਣੇ, ਕਰੋ ਗੱਲ, ਸਭ ਫੜੇ ਜਾਣਗੇ, ਸਭ ਫੜੇ ਜਾਣਗੇ। ਆ ਮਾਸੀ ਆਂਹਦੀ ਮੇਰਾ BP ਵੱਧਦਾ।
ਨਹੀਂ, ਦੁੱਲਾ ਕੀ ਕਹਿਣਾ ਵਾ?
ਦੁੱਲਾ ਬੱਗੇ ਪਿੰਡ ਵਾਲਾ।
ਦੁਬਾਰਾ ਇੱਕ ਵਾਰੀ ਫੇਰ, ਦੁਬਾਰਾ। ਕ੍ਰਿਕਟ ਦਾ ਮੈਚ ਲੱਗ ਗਿਆ ਨਾ, ਹਵਾ ਨਹੀਂ ਨਾ ਆਉਂਦੀ। ਚਲੋ ਫੇਰ ਵਿਹਲੇ ਨਹੀਂ ਬਹਿਣਾ।
ਲੋਹੜੀ ਪਰਸੋਂ ਦੀ ਰੱਖ ਲਓ, ਪਰਸੋਂ ਦੀ।
ਹੈਲੋ ਮਾਈ YouTube family, ਕੀ ਹਾਲ ਚਾਲ ਜੇ ਸਾਰਿਆਂ ਦਾ? ਤੇ ਅੱਜ ਵਾ ਜੀ ਲੋਹੜੀ ਤੇ ਅੱਜ ਆਪਾਂ ਚੱਲੇ ਆਂ ਆਪਣੇ ਨਾਨਕੇ ਪਿੰਡ ਲੋਹੜੀ ਦਾ ਤਿਉਹਾਰ ਮਨਾਉਣ। ਤੇ ਆ ਜਾਓ, ਬਾਕੀ ਵੇਖਿਓ ਪੂਰਾ ਵਲੌਗ। ਹੁਣ ਆਪਾਂ ਲੱਗੇ ਆਂ ਪਿੰਡੋਂ ਚਾਲੇ ਪੈਣ ਤੇ ਅੱਜ ਆਪਣੀ ਲੋਹੜੀ ਹੋਣੀ ਆ ਨਾਨਕੇ। ਤੇ ਨਾਨਕੇ ਆਇਆ ਵਾ ਤੇ ਆਪਾਂ ਆਪਣੇ ਨਾਨਕੇ। ਓ ਕਿੱਦਾਂ? ਚੜ੍ਹ ਗਏ ਆ ਗੁੱਡੇ? ਆਏ ਕਿੰਨੇ ਵੱਡੇ ਈ? ਆਪਣਾ ਡੀਕਰੋ ਰੈਡੀ ਆ ਜੀ, ਆਪਾਂ ਹੁਣ ਚੱਲੇ ਆਂ। ਇੱਧਰ ਆਪਣਾ ਕਾਕਾ, ਚੱਲੀਏ? ਕਾਕਾ ਚੱਲਿਆ ਮੇਰੇ ਨਾਨਕੇ। ਚੱਲਿਆ ਨਾ ਪਾਪਾ ਦੇ ਨਾਨਕੇ ਅੱਜ? ਜਾਣਾ ਵਾ ਨਾ ਕਾਕੇ? ਓ ਕਾਕਾ ਪਤਾ ਨਹੀਂ ਕਿੱਧਰ ਵੇਖੀ। ਚੱਲੀਏ ਫੇਰ ਮੇਰੇ ਨਾਨਕੇ, ਚੱਲੀਏ, ਚਲੋ। ਆ ਗਏ ਆ ਜੀ ਮਾਸੀ ਨੂੰ ਲੈਣ ਨਾਲ। ਮਾਸੀ ਕਹਿਣ ਡਈ ਮੈਨੂੰ ਵੀ ਲੈ ਕੇ ਜਾਇਓ। ਇੱਧਰ ਆ ਗਏ ਆ ਮੋੜ ਤੇ। ਮਾਸੀ ਕਾਹਲੀ ਬੜੀ ਪੈ ਜਾਂਦੀ ਐ। ਕਰੋ ਚੈੱਕ ਇੱਧਰ ਮਾਸੀ ਮਾਸੜ। ਚਲੋ ਚੱਲੀਏ ਹੁਣ। ਤੇ ਪ੍ਰਧਾਨ ਹੋਣਾਂ ਨੇ ਗੁੱਡੇ ਗੇਤੇ ਫੜ ਲਏ ਆ। ਕੋਈ ਪ੍ਰੋਗਰਾਮ, ਕੋਈ ਸ਼ੋਗਰਾਮ ਤਾਂ ਗੁੱਡੇ ਗੇਤੇ ਸਭ ਤੋਂ। ਲਓ ਜੀ, ਆ ਗਏ ਆ ਜੀ ਇੱਧਰ ਪ੍ਰਧਾਨ ਸਾਹਿਬ, ਆਪਣੇ ਪ੍ਰਧਾਨ ਸਾਹਿਬ। ਗੱਟੂ ਦੇਣ ਲੱਗਾ ਵੇ, ਆਉਂਦਿਆਂ ਈ ਗੱਟੂ ਹੱਥ ਤੇ ਸੁੱਟੋ। ਵਧੀਆ ਵਧੀਆ ਹੁੰਦੇ। ਇੱਧਰ ਪ੍ਰਧਾਨ ਸਾਹਿਬ ਆਪਣੇ।
ਮੈਂ ਮਾਮੇ ਦਾ ਮੁੰਡਾ।
ਹਾਂ।
ਮਾਮੇ ਦਾ ਮੁੰਡਾ।
ਇੱਧਰ ਆ ਗਏ ਜੀ ਆਪਣਾ ਮਾਮਾ ਜੀ, ਇੱਧਰ ਮਾਮੀ ਆ ਗਈ ਆ। ਉਹ ਇੱਧਰ ਆਉਂਦੇ ਆ ਵੀ ਪਕੌੜਿਆਂ ਵੱਲ। ਕਰੋ ਗੱਲ, ਸਭ ਫੜੇ ਜਾਣਗੇ, ਸਭ ਫੜੇ ਜਾਣਗੇ। ਆ ਮਾਸੀ ਆਂਹਦੀ ਮੇਰਾ BP ਵੱਧਦਾ। ਹਾਂਜੀ, ਲੀਵਰ। ਪਕੌੜੇ।
ਡਾਕਟਰ ਨੇ ਮਨਾ ਕੀਤਾ ਤਲੀ ਚੀਜ਼।
ਸਾਰੇ ਬ੍ਰੈਡ ਵਾਲੇ। ਮਾਸੀ ਆਂਹਦੀ ਬ੍ਰੈਡ ਵਾਲਿਆਂ 'ਚ ਤੇਲ ਘੱਟ ਹੁੰਦਾ। ਗੁੱਡਾ ਤੇ ਵਿਖਾ। ਆਏ।
ਭਾਜੀ, ਚਾਹ।
ਪੀਣਾ, ਰੁਕ ਜਾ। ਇੱਧਰ ਮੰਮੀ ਆਪਣੀ ਅੱਗ ਸੇਕਣ ਡਈ ਆਉਂਦੇ ਆ। ਮੰਮੀ, ਆਉਂਦੇ ਅੱਗ? ਕਿਉਂ ਨਾ ਲਈ? ਇੱਧਰ ਆਪਣੀ ਮਾਸੀ ਦੀ ਕੁੜੀ ਬਰਫੀ ਕੱਲੀ ਖਾਣ ਡਈ, ਬਰਫੀ। ਇੱਧਰ ਪਕੌੜਿਆਂ ਦਾ ਚੱਲਣ ਡਿਆ।
ਬਾਹਰੋਂ ਬਣਾ ਲਈ ਸੀ ਨਾ ਓਏ। ਫਤਿਹ, ਫਤਿਹ। ਆ ਵੇ ਭੂਆ ਸਾਡੀ ਦਾ ਮੁੰਡਾ ਕੱਲ੍ਹ ਆਂਹਦਾ ਸੀ ਵੀ ਮੈਂ ਪਕੌੜੇ, ਡਾਈਟਿੰਗ ਤੇ ਆਂ। ਵੇਖ ਇੱਧਰ ਇਹਦੀ ਪਲੇਟ।
ਮਾਸਟਰ ਨੇ ਪਾਏ।
ਹਾਂ, ਆਹੋ, ਸਹੀ ਗੱਲ ਐ। ਔਖਾ, ਔਖਾ। ਬਹੁਤ ਗੱਲਾਂ ਕਰਨ ਡੀਆਂ ਵੇ, ਇਹਨਾਂ ਦਾ ਹਾਲ ਵੇ।
ਆ ਗਏ ਪ੍ਰਧਾਨ ਸਾਹਿਬ, ਆਪਾਂ ਚੱਲੇ ਹੁਣ। ਮਾਮੀ ਵੀ ਆ ਗਈ ਗੁੱਡੇ ਚੜ੍ਹਾ ਕੇ।
ਮਰਦ ਬਣ, ਮਰਦ ਬਣ ਸੂਰਮਿਆ, ਤੂੰ ਜ਼ਿਲ੍ਹਾ ਪ੍ਰਧਾਨ ਆ ਸੂਰਮਿਆ, ਤੂੰ ਮਰਦ ਬਣ, ਤੂੰ ਬਣ ਸਕਦਾ ਐ ਮਰਦ, ਤੂੰ ਕਹਿ ਸਕਦਾ ਐ, ਤੂੰ ਹੌਸਲਾ ਕਰ ਮਾੜਾ ਜਿਹਾ, ਕਹਿ।
ਉਸਤਾਦ।
ਪੰਪ ਦੇ ਕੇ ਥੱਲੇ ਕਹਿ ਤੇ ਦਿੱਤਾ, ਬਾਕੀ ਵੇਖੋ ਕੀ ਬਣਦਾ।
ਯਾਰ, ਹੁਣ ਜ਼ਿਲ੍ਹਾ ਪ੍ਰਧਾਨ ਆਪਣੀ ਘਰ ਦੀ ਬਾਹਰ।
ਆਨਲਾਈਨ ਸ਼ਾਪਿੰਗ।
ਬਾਹਰ ਲੁੱਟ ਲੁੱਟ ਲਈ ਆ।
ਹੋਮਮੇਡ।
ਲਈ ਜਾਓ ਚੰਗਾ।
ਹਾਂ, ਬਸ। ਚੱਲ, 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 ਹੋ ਜਾ, ਦੌੜ ਜਾ, ਫੇਰ ਲਿਆ। ਕਰ ਗੱਲ। ਇੱਧਰ ਕਰ, ਲੋਹੜੀ ਆ ਅੱਜ। ਤੂੰ ਅਜੇ ਵੀ ਸਰੇਸ ਫੜੀ ਫਿਰਨ ਡਿਆ ਹੱਥ 'ਚ। ਡੋਰ ਲਾਉਣ ਲੱਗਾ ਵਾਂ। ਓਏ, ਡੋਰ ਲਾਉਣ ਲੱਗਾ। ਆ ਇੱਧਰ ਸਰੇਸ ਫੜੀ ਫਿਰਨ ਡਿਆ, ਮੈਂ ਡੋਰ ਲਾਉਣ ਲੱਗਾ ਤੂੰ ਅੱਜ। ਉਤਰ ਜਾਓ ਗੱਡੀ 'ਚੋਂ, ਨਹੀਂ ਕਹਿੰਦੇ ਕੁਝ ਵੀ ਤੁਹਾਨੂੰ। ਹਾਜੀ ਨਹੀਂ, ਪਾਣੀ ਦੀ ਬੋਤਲ ਵਾਲਾ ਕਰੋ ਚੈੱਕ। ਆ ਜਾਓ ਭਾਜੀ। ਨਹੀਂ, ਕਿੱਥੇ?
ਹਵਾ ਨਾ ਆਉਣ ਕਰਕੇ ਫਿਰ ਆਪਣਾ ਕ੍ਰਿਕਟ ਦਾ ਮੈਚ ਲੱਗ ਗਿਆ ਨਾ, ਹਵਾ ਨਹੀਂ ਨਾ ਆਉਂਦੀ।
ਬੇੜਾ ਗਰਕ ਹੋਇਆ ਪਿਆ ਜੇ।
ਚਲੋ ਫਿਰ ਵਿਹਲੇ ਨਹੀਂ ਬਹਿਣਾ।
ਰੱਖ ਲਓ ਲੋਹੜੀ, ਪਰਸੋਂ ਦੀ ਰੱਖ ਲਓ, ਪਰਸੋਂ ਦੀ ਦੱਸੀ ਆ।
ਪਰਸੋਂ ਦੀ ਹੋ ਗਈ ਜੇ ਲੋਹੜੀ, ਅੱਜ ਆਪਣਾ ਮੈਚ ਲੱਗ ਗਿਆ। ਇੱਧਰ ਭਰਾ ਸਾਡਾ ਆਂਹਦਾ ਤਿੰਨ ਤਿੰਨ ਟੀਮ ਬਣਾ ਲਓ ਗਰਾਊਂਡ।
ਹਾਂ। ਟੀਮ 'ਚ ਤਾਂ ਸ਼ਾਮਾਂ ਪਾ ਦੇਣਗੇ ਸਾਨੂੰ।
ਕੈਚ ਆਊਟ ਆ। ਥੱਲੇ ਗਈ ਆਊਟ। ਥੱਲੇ ਕਿੱਦਾਂ? ਉੜਦੀ ਆਊਟ ਆ। ਰਿੜਦੀ ਨਹੀਂ?
ਉੜਦੀ ਆਊਟ।
ਰਿੜਦੀ ਥੋੜਾ।
ਰਿੜਦੀ ਨਹੀਂ ਆਊਟ।
ਚਲੋ ਫਿਰ ਆ ਜਾਓ ਹੁਣ।
ਚਲੋ ਜੀ।
ਆਹੋ, ਨਵਾਂ। ਦੋ ਰਨ, ਦੋ, ਦੋ, ਦੋ ਹੋ ਗਏ, ਦੋ ਹੋ ਗਏ।
ਨਾ ਹਵਾ ਆਉਂਦਾ, ਨਤੀਜਾ ਚੱਲਣ ਡਿਆ ਇਹ।
ਕੀ? ਜਾਨ ਬਚਾਉਣੀ ਆ, ਜਾਨ ਹੀ ਬਚਾਉਣੀ ਆ।
ਨਹੀਂ, ਵਧੀਆ, ਵਧੀਆ।
ਯਾਰ, ਕਿੱਥੇ ਕ੍ਰਿਕਟ ਉਹ ਗਾਣਾ ਤੇ ਚੱਲਣ ਦੇ।
ਮੈਂ ਚਾਹ ਲਿਆਵਾਂ, ਚਾਹ ਬਣ ਆ ਗਿਆ। ਲਾਸਟ ਗਿਆ, ਗਿਆ ਈ।
ਚਲੋ, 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 ਲੋਹੜੀ ਅੱਜ ਏਦਾਂ ਹੀ ਆ। ਕਲਰ ਬਦਲਤਾ ਵਾ, ਦੂਜਾ ਆ ਗਿਆ ਈ। ਅੱਜ ਲੋਹੜੀ ਆ ਭਾਜੀ।
ਹਾਂ। ਸਾਡੇ ਵਾਸਤੇ ਲੋਹੜੀ ਤੇ ਲੋਹੜਾ ਵੱਜ ਗਿਆ ਜੇ। ਨਾ ਕੋਈ ਪੰਛੀ ਉੱਡਣ ਡਿਆ ਜੇ, ਨਾ ਕੋਈ ਗੁੱਡਾ ਉੱਡਣ ਡਿਆ ਜੇ।
ਓ ਮੈਨੂੰ ਲੱਭ ਜਾਣਾ, ਤੂੰ ਮੇਰੀ ਨਾ ਗੱਲ ਕਰ।
ਤਾਂ ਮੈਂ ਤੁਹਾਡੇ ਵੱਲ। ਮੈਚ ਖਤਮ ਹੋ ਜਾਣਾ ਜਿਹੜਾ, ਫਿਰ ਪਲੇਅਰ ਵੰਡਦੇ ਆ। ਆਹ ਪਲੇਅਰ ਦਾ ਕਹਿਣ ਡਿਆ ਬਾਹਰ ਸਗੋਂ। ਅੰਦਰ ਬਾਹਰ ਰਹਿਣ ਦੇ।
ਗਾਣਾ ਚਲਾ, ਕਿੱਥੇ ਆ?
ਡੀਜੇ ਵਾਲੇ ਬਾਬੂ।
ਭਾਬੀ ਪਾਉਣ ਲੱਗੀ ਬੋਲੀ, ਭਾਬੀ ਪਾਉਣ ਲੱਗੀ ਬੋਲੀ। ਇੱਥੇ ਰੱਖ, ਆਏ ਹੋ ਕਿਤੇ ਇੱਕ ਮਾਮੀ। ਦੁਬਾਰਾ ਕਰੀਂ ਫੇਰ, ਦੁਬਾਰਾ।
ਚਲੋ ਅਗਾਂਹ ਚਲੋ, ਚਲੋ، ਚਲੋ۔ ਚਲੋ، ਚਲੋ۔ ਲਵ ਆ ਜਾ, ਆਪਣਾ ਭਰਾ ਬੋਲੀ ਲੱਗਾ ਪਾਉਣ।
ਅੰਸ਼।
ਕਿੱਥੇ ਆ ਓਏ? ਚੱਲ। ਚੱਲ।
ਓ ਨੇਰੀਆਂ ਜਾਨ ਨੇਰੀਆਂ, ਬੋਲੋ ਬੋਤਲਾਂ ਸ਼ਰਾਬ ਦੀਆਂ ਅੱਖਾਂ ਤੇਰੀਆਂ।
ਆਇਓ, ਚੱਲ। ਇੱਧਰ।
ਇੱਥੇ ਰਹਿਣ ਦੇ, ਬੰਦ, 2 ਮਿੰਟ ਗਾਣਾ ਬੰਦ। ਪ੍ਰਧਾਨ ਸਾਹਿਬ ਆ ਗਏ, ਕੀ ਹੁਣ ਆ।
ਬੰਦੇ ਜੂਆਂ ਹੀ ਜਾਂਦੇ, ਉੱਥੇ ਜਾਂਦਾ ਕੋਈ ਨਹੀਂ।
ਮੈਂ ਨਹੀਂ ਉੱਠਣਾ।
ਉੱਠ ਕੇ ਨਾ ਕਰ। ਸਾਡਾ ਵਿਆਹ ਹੀ 3 ਕੁ ਦਿਨ ਸੀ, ਜੇ ਉਹ ਜ਼ਿਆਦਾ ਦਿਨ ਰਹਿੰਦਾ ਤੇ ਫਿਰ ਮੈਂ ਉਹ ਕਰਾ ਦੇਣੀ।
ਭਾਜੀ, ਅੱਜ ਲੋਹੜੀ ਜੇ। ਓ ਹੈਲੋ।
ਇਹ ਡੀਜੇ ਲਾਏ ਆ।
ਓ ਅੱਜ ਲੋਹੜੀ ਐ। ਹਾਂ।
ਸਪੀਕਰ ਲਾਓ।
ਇੱਧਰ ਕਰ, ਤੂੰ ਕੀ ਕਰਨ ਡਿਆ? ਲੈ ਕਰ ਲੋ ਗੱਲ। ਭਾਜੀ, ਅੱਜ ਲੋਹੜੀ ਜੇ।
ਸਪੀਕਰ ਲਾਓ ਪਹਿਲਾਂ, ਸਪੀਕਰ।
ਤਾਂ ਸਪੀਕਰ ਹੀ ਲੱਗੇਗੀ ਆ।
ਨਾ ਭਰਾ, ਉਹ ਨਹੀਂ ਮੰਨਦੇ।
ਕਿਹੜਾ?
ਵੱਡੇ ਲਾਓ, ਵੱਡੇ।
ਓ ਲੋ ਜੀ, ਲੰਚ ਟਾਈਮ ਹੋ ਗਿਆ ਆਪਣਾ ਹਨਾ, ਬ੍ਰੇਕ ਦੇ ਦਿੱਤੀ ਥੋੜ੍ਹੀ ਜਿਹੀ ਕਿ ਨਹੀਂ?
ਬ੍ਰੇਕ।
Break, break.
Happy ਹੋ ਗਿਆ ਹੁਣ, ਹੈਪੀ ਬੈਟ ਬੂਟ ਲੈ ਗਿਆ ਹੋਣਾ।
ਡੂਮਾਂ ਦੀ ਭਰਵਾਣੀ, ਡੂਮਾਂ ਦੀ ਭਰਵਾਣੀ।
ਡੂਮਾਂ ਦੀ।
ਨਹੀਂ, ਤੁਸੀਂ ਕਰੋ, ਡਿੰਪਲ ਨੂੰ ਲੈ ਆਇਆ, ਡੂਮਾਂ ਦੀ ਭਰਵਾਣੀ ਕਰੋ।
ਡੂਮ ਕੀ ਹੁੰਦੇ ਆ?
ਪ੍ਰਧਾਨ ਸਾਹਿਬ, ਪਾਰਟੀ ਖਤਮ ਹੋਣ ਵਾਲੀ ਹੈ ਤੇ ਤੁਸੀਂ ਅਜੇ ਰੋਟੀ ਦਵਾ ਲਈ। ਚਲੋ ਆ ਜਾਓ, ਆ ਜਾਓ। ਗੁੱਸਾ ਨਹੀਂ, ਗੁੱਸਾ ਨਹੀਂ।
ਆਵੇ, ਆਵੇ, ਆਵੇ। ਸੇਕ।
ਭਰੀ ਆਈ ਸੱਖਣੀ ਜਾਈ, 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 ਭਰੀ ਆਈ ਸੱਖਣੀ ਜਾਈ।
ਹੁਣ ਹਾਂ, ਤੁਸੀਂ ਵੀ ਕਰ ਦਿਓ, ਇੱਕ ਰਹਿ ਗਿਆ ਸੀ ਤੁਹਾਡਾ। ਚਲੋ, ਚਲੋ।
ਆ ਇੱਥੇ ਹੀ ਹੈ। ਹਰਫਤਿਹ, ਹਰਫਤਿਹ, ਮੰਮਾ ਲਾਗੇ ਆ, ਮੰਮਾ ਲਾਗੇ ਆ।
ਯਾਰ, ਇੱਕ ਮਿੰਟ।
ਦੂਲਾ ਕਹਿਣਾ, ਦੂਲਾ ਕੀ? 1, 2, 3। ਨਹੀਂ, ਦੂਲਾ ਕੀ ਕਹਿਣਾ ਵਾ?
ਦੁੱਲਾ ਬੱਗੇ ਪਿੰਡ ਵਾਲਾ।
ਕਰਤੀ, ਕਰਤੀ ਆ।
ਉਹ ਸਾਡੀ ਵੀ ਵੀਡੀਓ ਬਣਾਈ ਓਏ, ਇੱਧਰ ਵੀ ਵੀਡੀਓ ਬਣਾਈ ਓਏ, ਇੱਧਰ ਵੀ ਬਣਾਈ।
ਮੇਰੀ ਬਣਾਈ ਮੇਰੀ।
ਲੋਹੜੀ ਮੰਗਣ ਡਿਆ।
ਓਏ।
ਤੇਰੀ ਜੀਵੇ ਜੋੜੀ।
ਓਏ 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 ਓਏ
ਓਏ, ਇੱਧਰ ਮੁੱਕਰਨੀਆਂ ਓਏ ਕੱਢ ਰਹੀਆਂ ਇਹਨੇ।
ਮਾਈ ਲੋਹੜੀ ਤੇਰੀ ਜੀਵੇ ਜੋੜੀ, ਵੇ ਮਾਈ ਲੋਹੜੀ ਤੇਰੀ ਜੀਵੇ ਜੋੜੀ। ਮਾਈ ਤੇਰੇ ਕੋਠੇ ਉੱਤੇ ਮੋਰ, ਅਗਲੀ ਵਾਰੀ ਪੋਤਾ ਆਵੇ ਹੋਰ। ਲੋਹੜੀ ਤੇਰੀ ਜੀਵੇ ਜੋੜੀ।
ਜਾ ਬੀਬੀ, ਲਿਆ 11,000 ਰੁਪਏ ਫੜ ਕੇ। ਜਾ ਬੀਬੀ, ਹੋ ਗਿਆ, ਲਿਆ 11,000 ਰੁਪਏ ਫੜ ਕੇ।
ਪਰਮਾਤਮਾ ਕਰੇ, ਪਰਮਾਤਮਾ ਕਰੇ ਸੱਚੇ ਪਾਤਸ਼ਾਹ, ਹੁਣ ਆਉਂਦੇ ਸਾਲ ਨਿੱਕੂ ਦਾ ਲੱਗੇ ਇੱਥੇ।
ਜਾ ਤੂੰ 5100 ਲਿਆ ਫੜ ਕੇ।
ਇਹਨੂੰ ਵੱਧ ਲੈਣੇ ਚਾਹੀਦੇ ਆ।
ਓਏ ਸੋਹਣਿਆ, ਜਕਾਰਾ ਸ਼ੇਰਾਂ ਵਾਲੀ ਦਾ ਬਹੁਤ।
ਜੈ।
ਹਾਲੇਲੂਇਆ।
ਕੋਈ ਬੋਲ।
ਆਹੋ, ਸਾਬੀ ਦੇ ਘਰ ਵੀ ਆਵੇ ਕਾਕਾ ਜ਼ਰੂਰ ਬਾਰੇ ਹਰ ਇੱਕ ਨੂੰ।
ਸਾਬੀ, ਤੂੰ ਵੀ ਲੈ 2100 ਰੁਪਈਆ। ਤੇਰੇ ਮੁੰਡੇ ਦਾ ਵਿਆਹ, ਲਿਆ ਤੂੰ ਵੀ 5100 ਰੁਪਈਆ ਬੀਬੀ ਲਿਆ।
ਓਏ ਬੱਲੇ।
ਮੰਗਣੀ ਦੇਣੀ ਅਗਨਾ ਅਗਨੀ ਕਰਦੇ।
ਅਗਨੀ ਕਰਦੇ।
ਇਹ ਕਹਿੰਦਾ ਇੰਨੇ ਹੋਰ ਲਿਆਓ।
ਸੰਗੀਤ ਨਾਲ ਦੇ ਉਹ ਵੀ ਪੱਕੀ ਹੋ ਗਈ।
ਰਾਣੀ ਰਾਣੀ।
ਆ ਵੀ ਹੁਣ ਸਾਰਾ
ਓਏ
ਰਾਜੂ ਆ ਗਿਆ।
ਚੁੱਪ ਚੁੱਪ ਚੁੱਪ, ਚੱਲ ਰਾਜੂ, ਲੋਹੜੀ ਵਾਲਾ ਗਾਣਾ ਆਉਂਦਾ ਕੋਈ।
ਰਾਜੂ, ਹਾਂ।
ਇੱਧਰ ਨੂੰ ਕਰੋ ਨਾ ਮੇਰੇ ਵੱਲ ਨੂੰ ਇਹਨੂੰ।
ਉਹ ਸ਼ਰਮ ਨਾ ਆਵੇ, ਸ਼ਰਮ ਨਾ ਕੋਈ ਨਹੀਂ।
ਪੱਲਾ ਕਰ ਲੈ, ਸ਼ਰਮ ਨਾ ਆਉਂਦੀ।
ਉਹ ਨਹੀਂ, ਰਾਜੂ ਬਹੁਤ ਵਧੀਆ ਗਾਣਾ ਬੋਲਦਾ।
ਬੋਲਦੇ ਨਹੀਂ ਤੇ ਬੀਬੀਆਂ ਨੇ।
ਬਿਨਾ ਪਰਿਵਾਰ ਹੋਵੇ ਜਾਂ ਪਕੜਵਾਰ ਹੋਵੇ,
ਓਏ ਹੋਏ ਹੋਏ,
ਕੋਈ ਨਾ ਬਦਨਾਮੀ ਹੋਵੇ, ਨਾ ਕੋਈ ਇਲਜ਼ਾਮ ਹੋਵੇ।
ਓਏ ਹੋਏ।
ਤੂੰ ਨਹੀਂ ਕਰਨਾ ਵੇ ਸਾਰੇ।
ਉਹ ਸੈਡ ਸੌਂਗ ਨਹੀਂ ਗਾਉਣਾ ਸੀ।
ਸੁਣ ਤੇ ਲਓ ਪੂਰਾ।
ਸਾਡਾ ਰੱਬ ਜਾਣਦਾ।
ਓਏ ਓਏ।
ਓਏ ਰਾਜੂ ਦਾ ਸਹਾਰਾ।
ਓਏ ਰਾਜੂ ਦੇ ਨਾਂ ਤੇ ਇਹਦੀ ਬੁੱਢੀ ਆਵੇ, ਬੋਲੇ। ਬਸ ਹੁਣ ਭਾਵੇਂ ਕਿਸੇ ਦੀ ਨਾ ਲਿਆਉਣੀ ਪਵੇ।
ਆ ਜਾਜ ਬੜਾ ਰਲਿਆ ਈ ਬੰਦਾ।
ਓ ਬਸ ਕਰੋ ਬਸ, ਹੱਥ ਥੱਕ ਗਿਆ ਮੇਰਾ।
ਥੱਲੇ ਲੈ ਜਾਓ ਭਾਜੀ ਗੁੱਡੇ, ਇੱਥੇ ਰੱਖ ਦੋ। ਆ ਗਏ ਗੁੱਡੇ, ਆ ਗਈ ਹਵਾ। ਓਏ ਬੰਦ ਕਰੋ ਬੈਟ ਬਾਲ, ਇਹਨਾਂ ਨੂੰ ਕਹਿ ਦੇ ਹੁਣ।
ਗੁੱਡੇ ਆ ਗਈ ਵਾ।
ਆ ਗਈ ਜੇ।
ਉੱਡ ਗਏ ਗੁੱਡੇ।
ਕਰੋ ਚੈੱਕ ਹੁਣ। ਕਿੱਦਾਂ ਭਾਜੀ, ਵੱਢੋਗੇ ਕੋਈ?
ਨਹੀਂ, ਇੱਕ ਵੱਢਤਾ, ਹੁਣ ਅਗਾੜੀ ਨਹੀਂ ਪਤਾ।
ਆ ਜਾਓ, ਆ ਜਾਓ ਹੁਣ। ਪਾਓ ਪਾਓ ਤਰਾਵਾਂ, ਆ ਗਈ ਹਵਾ ਹੁਣ, ਪੂਰਾ ਲੱਗ ਗਿਆ ਗੁੱਡਾ। ਚਾੜਤਾ ਜੇ ਹੁਣ ਆਪਾਂ। ਹਵਾ ਆ ਗਈ ਆ, ਸ਼ਾਮਾਂ ਦੇ 5-6 ਵੱਜ ਗਏ ਆ। ਹੁਣ ਆਈ ਆ ਹਵਾ ਤੇ ਹੁਣ ਲਾਉਨੇ ਪੇਚੇ। ਇੱਧਰ ਕਰੋ ਚੈੱਕ। ਉਹ ਆਪਣਾ ਚੜ੍ਹ ਗਿਆ ਈ। ਚੱਲ ਪ੍ਰਧਾਨ ਤੂੰ ਵੀ ਹੁਣ।
ਆ ਜਾ, ਆ ਜਾ।
ਆ ਜਾ, ਆ ਜਾ ਹੁਣ। ਪ੍ਰਧਾਨ ਸਾਹਿਬ, ਹੁਣ ਲੱਗਣਗੇ ਪੇਚੇ। ਇੱਧਰ ਵਢਾ ਕੇ ਚੱਲਿਆ ਈ ਥੱਲੇ।
ਓਏ ਆਪਣਾ ਹੀ ਯਾਰ।
ਇੱਧਰ ਵੇਖੀਂ, ਇੱਧਰ ਕਰ ਚੈੱਕ, ਜੋਬਨਪ੍ਰੀਤ ਸਿੰਘ ਸਪੀਕਰ ਤੋਂ ਕਰੋ ਚੈੱਕ।
ਆਹ ਟੁੱਟ ਦੇਣਾ ਤੁਸੀਂ ਮੈਨੂੰ ਲੱਗਦਾ ਪਹਿਲੇ ਦਿਨ 10,000। ਓਏ ਐਕਸਟੈਂਸ਼ਨ ਬੋਰਡ ਲਿਆ ਜਾਓਗੇ ਸਗੋਂ।
ਦੂਜੇ ਰੋਕੀ।
ਓਏ ਕੀ ਨਾਂ ਤੇਰਾ? ਗੋਪੀ? ਹੈਪੀ?
ਇੱਧਰ ਪ੍ਰਧਾਨ ਸਾਹਿਬ ਹੁਣੀ ਗੁੱਡੇ ਚੜ੍ਹਾਉਂਦੇ ਆ।
ਹਾਂਜੀ, ਹਾਂਜੀ। ਅਮਰਤ, ਐਕਸਟੈਂਸ਼ਨ ਲਿਆ।
ਓ ਜੀ ਮਾਸੀ ਚੱਲ ਪਈ ਆ ਤੇ ਆਪਾਂ ਇੱਥੇ ਕੀ ਕਰਨਾ ਵਾ? ਚਲੋ ਠੀਕ ਆ ਭਾਜੀ। ਭਾਬੀ ਹੋਣੀ ਚੱਲ ਪਏ, ਆਪਾਂ ਇੱਥੇ ਕੀ ਕਰਨਾ? ਚਲੋ ਆਪਾਂ ਵੀ ਚੱਲੀਏ। ਬਾਏ ਬਾਏ ਸਾਰਿਆਂ ਨੂੰ। Bye bye, bye bye.
Okay, ਬਹੁਤ ਬਹੁਤ ਧੰਨਵਾਦ, ਤੁਸੀਂ ਆਏ, ਤੁਸੀਂ ਸਾਡੇ ਘਰ ਆਏ।
ਆ ਜਿਹੜੀ ਮਿਸ you, miss you ਕਰਨ ਦੀ ਲੋਹੜੀ ਵੀ ਤੇ ਉਧਰ ਪਾਰਟੀ।
ਵੱਡੀ ਨਹੀਂ ਸਮਾਏ।
ਹੈਂ।
ਹੁਣ ਤੁਸੀਂ ਜਾਓ, ਅਸੀਂ ਕੋਈ ਕੰਮ ਕਾਰ ਕਰੀਏ।
ਨਾਲੇ bye bye.
Okay bye.
ਵੱਡੀ ਨਹੀਂ ਹੋਣੀ ਤੇਰੀ ਫੋਟੋ। ਹੋ ਗਈ, ਹੋ ਗਈ।
ਲਓ ਜੀ, ਇਹ ਸਾਡੇ ਮਾਮੇ ਦੀ ਕੁੜੀ ਆਸਟ੍ਰੇਲੀਆ।
ਸਾਡੀ ਆ।
Happy Lohri, happy Lohri.
ਆਪਾਂ ਕੋਈ ਨਹੀਂ ਲੈਣੀ ਹਜੇ, ਹੁਣ ਆਪਣੇ ਡਿਫੈਂਡਰ।
ਆਪਾਂ ਚੱਲੇ ਹੁਣ, ਆਹ ਸਾਰੇ ਖਲੋਤੇ ਆ ਵੇਲਾ। ਚੱਲੇ ਜੇ ਹੁਣ ਆਪਾਂ। ਹਾਂ।
ਚੱਲੇ ਹੁਣ ਆਪਾਂ। ਹਾਂ, ਚਲੋ ਠੀਕ ਆ, ਚਲੋ ਜੀ।